ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Inderpal Singh Pamali, Pamali Fauji family channel ਤੋਂ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦਾ ਹਾਂ ਆਪਣੇ ਚੈਨਲ ਦੇ ਅੰਦਰ। ਤੇ ਸਰੋਤਿਆਂ ਨੂੰ ਮੈਂ ਅੱਜ ਫਿਰ ਹਾਜ਼ਰ ਹੋਇਆ ਇੱਕ ਬੁਝੋ ਤਾਂ ਜਾਣੀਏ ਦਾ ਪਾਰਟ ਦੂਜਾ ਲੈ ਕੇ, ਇੱਕ ਨਵੀਂ ਬੁਝਾਰਤ ਲੈ ਕੇ। ਤੇ ਪਿਛਲੀ ਬੁਝਾਰਤ ਦਾ ਜਿਹੜਾ ਉੱਤਰ ਹੈ ਤੁਹਾਨੂੰ ਇਸ ਦੀ ਐਂਡ ਐਂਡ ਵਿੱਚ ਦਵਾਂਗਾ, ਤਾਂ ਜੋ ਤੁਸੀਂ ਇਹ ਪੂਰਾ ਦੇਖੋ, ਸਕਿੱਪ ਨਾ ਕਰੋ ਤੇ ਸਕਿੱਪ ਨਾ ਕਰਨਾ, ਪੂਰੀ ਸੁਣਨਾ। ਤਾਂ ਇਹ ਮੈਂ ਕਦੇ ਵੀ ਉੱਤਰ ਦੇ ਸਕਦਾ, ਵਿਚਾਲੇ ਵੀ ਦੇ ਸਕਦਾ ਉਹਦਾ ਤੇ ਐਂਡ ਤੇ ਵੀ ਦੇ ਸਕਦਾ। ਤੇ ਜਿਹੜੇ ਹੋਰ ਬੁਝਾਰਤ ਨਹੀਂ ਸੁਣੀ ਤਾਂ ਪਿਛਲੇ ਪਾਰਟ 'ਚ ਜਾ ਕੇ ਬੁਝਾਰਤ ਸੁਣ ਸਕਦਾ ਤੇ ਉਹਦਾ ਉੱਤਰ ਮੈਂ ਤੁਹਾਨੂੰ ਦੇ। ਤੇ ਬੁਝਾਰਤ ਹੈਗੀ ਇਸ ਤਰ੍ਹਾਂ, ਕਹਿੰਦੇ ਇੱਕ ਊਂਠ ਹੁੰਦਾ, ਊਂਠ ਦੇ ਉੱਪਰ ਔਰਤ ਬੈਠੀ ਹੈ ਤੇ ਉਹਨੂੰ ਇੱਕ ਬੰਦਾ ਹੱਕ ਰਿਹਾ ਹੁੰਦਾ ਵਾ, ਰੱਸਾ ਫੜਿਆ ਹੱਕ ਰਿਹਾ ਵਾ। ਤੇ ਕੋਲੋਂ ਜੀ ਇੱਕ ਔਰਤ ਜਾਂਦੀ ਹੈ, ਉਹਨਾਂ ਤੋਂ ਉਹ ਤੋਂ ਸਵਾਲ ਪੁੱਛਿਆ ਜਾਂਦਾ, ਉਸ ਔਰਤ ਤੋਂ ਸਵਾਲ ਪੁੱਛਦੇ ਇਸ ਤਰ੍ਹਾਂ, ਉਹ ਕਹਿੰਦੀ ਹੈ ਊਂਠ ਚੜ੍ਹਦੀ ਏ, ਊਂਠ ਕਹਿੰਦਾ ਤੇਰਾ ਕੀ ਲੱਗਦਾ। ਠੀਕ ਹੈ ਜੀ, ਕਿ ਜੇ ਊਂਠ ਚੜ੍ਹੀ ਹੋਈ ਏ ਕਿ ਤੇਰਾ ਊਂਠ ਹੱਕ ਰਿਹਾ ਉਹ ਤੇਰਾ ਕੀ ਲੱਗਦਾ। ਉਸ ਤੋਂ ਬਾਅਦ ਉਸ ਔਰਤ ਦਾ ਜਵਾਬ ਇਹ ਹੁੰਦਾ, ਉਹ ਕਹਿੰਦੀ ਹੈ ਕਿ ਇਹਦਾ ਤਾਂ ਮੈਂ ਨਾਂ ਨਹੀਂ ਲੈਣਾ, ਇਹਦਾ ਤਾਂ ਮੈਂ ਨਾਂ ਨਹੀਂ ਲੈਣਾ, ਮੇਰਾ ਨਾਂ ਹੈਗਾ ਜੀਆਂ ਤੇ ਇਹਦੀ ਸੱਸ ਤੇ ਮੇਰੀ ਸੱਸ ਲੱਗਣ ਦੋਵਾਂ ਮਾਵਾਂ ਧੀਆਂ। ਠੀਕ ਹੈ ਜੀ, ਦੁਬਾਰਾ ਸੁਣ ਲਾ ਬਈ ਬੁਝਾਰਤ। ਕਰੀ ਕਰੀ ਜਿਹੜੀ ਇਹਦੀ ਸੱਸ ਹੈ ਤੇ ਮੇਰੀ ਸੱਸ ਆ, ਉਹ ਆਪਸ ਵਿੱਚ ਮਾਵਾਂ ਧੀਆਂ ਲੱਗਦੀਆਂ ਨੇ। ਤੇ ਇੱਥੇ ਤੁਸੀਂ ਜਵਾਬ ਇਹ ਦੇਣਾ ਕਿ ਉਹਨਾਂ ਦਾ ਆਪਸ ਵਿੱਚ ਕੀ ਰਿਸ਼ਤਾ ਹੋਇਆ। ਜੋ ਮਰਦ ਉਹ ਹੱਕ ਰਿਹਾ ਊਂਠ ਨੂੰ ਤੇ ਊਂਠ ਦੇ ਉੱਪਰ ਹੀ ਔਰਤ ਬੈਠੀ ਆ, ਉਹਨਾਂ ਦਾ ਆਪਸ ਵਿੱਚ ਕੀ ਰਿਸ਼ਤਾ ਹੋਇਆ, ਜਵਾਬ ਦੇਣਾ ਕਮੈਂਟਾਂ ਵਿੱਚ। ਠੀਕ ਹੈ ਜੀ, ਤੇ ਪਿਛਲੀ ਦਾ ਜਿਹੜਾ ਉੱਤਰ ਹੈ ਪਿਛਲੀ ਬੁਝਾਰਤ ਦਾ, ਉਹਦਾ ਐਂਡ ਉਹਦਾ ਉੱਤਰ ਇਹ ਆਊਗਾ ਕਿ ਸਵਾ ਪੰਜ ਰੁਪਏ। ਉਹ ਬੰਦਾ ਘਰੋਂ ਸਵਾ ਪੰਜ ਰੁਪਏ ਲੈ ਕੇ ਤੁਰਿਆ ਸੀ, ਜਿਸ ਨੂੰ ਸਮਝ ਨਹੀਂ ਆਈ ਉਹ ਇੱਕ ਵਾਰ ਫਿਰ ਆਪਦਾ ਪਾਰਟ ਪਹਿਲਾਂ ਸੁਣ ਸਕਦਾ ਵਾ। ਜਿਹਨੇ ਪਾਰਟ ਨਹੀਂ ਦੇਖਿਆ ਉਹਦਾ ਉਸਦਾ ਉੱਤਰ ਹੈਗਾ ਸਵਾ ਪੰਜ ਰੁਪਈਏ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਕਰਨਾ, ਕਮੈਂਟ ਕਰਨਾ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਵੀ ਕਰਨਾ ਨਾ ਭੁੱਲਣਾ ਜੀ। ਫਿਰ ਮਿਲਦੇ ਹਾਂ ਫਿਰ ਕਿਸੇ ਵੀਡੀਓ ਅੰਦਰ ਤੇ ਇਸ ਦਾ ਉੱਤਰ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਦਵਾਂਗਾ ਤੇ ਤੁਹਾਡੇ ਜਵਾਬਾਂ ਦਾ ਮੈਂ ਇੰਤਜ਼ਾਰ ਕਰਾਂਗਾ। ਫਿਰ ਮਿਲਦੇ ਹਾਂ, ਤੁਹਾਡਾ ਆਪਣਾ Inderpal Singh Pamali, Pamali Fauji family channel ਤੋਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।